ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਦੋਸਤੋ, ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂਗੇ, ਬਰਸਾਤ ਦੇ ਮੌਸਮ ਚੱਲੀ ਜਾਂਦੇ ਹੈਗੇ, ਮੱਛਰ ਬਹੁਤ ਜ਼ਿਆਦਾ ਹੈਗਾ, ਇਸ ਵਾਸਤੇ ਮਲੇਰੀਆ, ਡੇਂਗੂ ਇਹ ਆਮ ਹੀ ਬਿਮਾਰੀ ਹੋ ਜਾਂਦੀ ਹੈ, ਕਾਮਨ ਬਿਮਾਰੀ ਹੈ ਇਹ। ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਵੀ ਮਲੇਰੀਆ ਕਿਵੇਂ ਫੈਲਦਾ, ਕੀ ਕਾਰਨ ਆ, ਕੀ ਲੱਛਣ ਹੁੰਦੇ ਇਹਦੇ, ਕੀ ਇਲਾਜ ਇਹਦਾ। ਸਭ ਤੋਂ ਪਹਿਲਾਂ ਆ ਜਾਂਦੇ ਆਪਾਂ ਮਲੇਰੀਆ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜਾ ਮਲੇਰੀਆ ਹੁੰਦਾ, ਇਹ ਇੱਕ ਖਾਸ ਕਿਸਮ ਦੇ ਮੱਛਰ ਦੇ ਕੱਟਣ ਦੇ ਨਾਲ ਹੁੰਦਾ ਹੁੰਦਾ। ਜਿਹੜਾ ਮਲੇਰੀਆ ਦੋਸਤੋ, ਇਹ ਪੰਜਾਬ ਵਿੱਚ ਅਣਗਿਣਤ ਹੀ ਲੋਕ ਪ੍ਰਭਾਵਿਤ ਹੁੰਦੇ ਆ, ਸ਼ਿਕਾਰ ਹੁੰਦੇ ਆ ਮਲੇਰੀਏ ਦੇ। ਜਿਹੜਾ ਮਲੇਰੀਆ ਹੁੰਦਾ, ਇਹ ਖਾਸ ਕਿਸਮ ਦਾ ਮੱਛਰ ਹੁੰਦਾ ਮਾਦਾ ਐਨਾਫਿਲੀਜ਼, ਜਿਹਦੇ ਕੱਟਣ ਨਾਲ ਹੋ ਜਾਂਦਾ ਹੁੰਦਾ ਇਹ, ਜਿਸ ਵਾਸਤੇ ਇਹ ਤੋਂ ਪਰਹੇਜ਼ ਰੱਖਣਾ ਚਾਹੀਦਾ ਗਾ। ਸਭ ਤੋਂ ਪਹਿਲਾਂ ਇਹਦਾ ਨਿਸ਼ਾਨੀ ਕੀ ਹੁੰਦੀ ਹੈ ਵੀ ਮਲੇਰੀਆ ਹੋ ਗਿਆ? ਮਲੇਰੀਆ ਇਹ ਹੁੰਦਾ ਵੀ ਮਰੀਜ਼ ਨੂੰ ਠੰਡ ਲੱਗ ਕੇ ਬੁਖਾਰ ਚੜ੍ਹਦਾ ਹੈਗਾ, ਪਸੀਨਾ ਆ ਕੇ ਬੁਖਾਰ ਉਤਰ ਜਾਂਦਾ ਹੁੰਦਾ ਹੈਗਾ, ਬਹੁਤ ਸਰੀਰ 'ਚ ਦਰਦ ਹੁੰਦਾ ਹੈਗਾ, ਉਲਟੀਆਂ ਲੱਗ ਜਾਂਦੀਆਂ, ਦਸਤ ਲੱਗ ਜਾਂਦੇ ਆ, ਘਬਰਾਹਟ ਹੁੰਦੀ ਆ, ਬੇਚੈਨੀ ਮਹਿਸੂਸ ਹੁੰਦੀ ਹੈਗੀ, ਬਹੁਤ ਜ਼ਿਆਦਾ ਸਰੀਰ ਦਰਦ ਕਰਦਾ। ਬੁਖਾਰ ਦਸ ਤੋਂ ਪੰਦਰਾਂ ਦਿਨ ਵੀ ਰਹਿ ਜਾਂਦਾ ਹੁੰਦਾ ਬੁਖਾਰ, ਕਈ ਵਾਰੀ ਤੀਜੇ ਦਿਨ ਚੜ੍ਹਦਾ ਦੁਬਾਰੇ, ਦੋ ਦਿਨ ਠੀਕ ਰਹਿੰਦਾ ਬੁਖਾਰ, ਇਹ ਲੱਛਣ ਹੁੰਦੇ ਆ ਇਹਦੇ। ਇਹ ਦੋਸਤੋ, ਜਿਹੜਾ ਮੌਸਮ ਹੁੰਦਾ ਹੈਗਾ ਬਰਸਾਤ ਦਾ, ਮੰਨ ਲਓ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ, ਇਹ ਵਿੱਚ ਮਹੀਨਿਆਂ ਦੇ ਹੁੰਦਾ ਇਹ ਜ਼ਿਆਦਾ। ਇਸ ਵਾਸਤੇ ਇਹ ਜ਼ਿਆਦਾਤਰ ਜਿਹੜਾ ਮਲੇਰੀਆ ਹੁੰਦਾ, ਇਹਦਾ ਨਾ ਤਾਂ ਕੋਈ ਵੈਕਸੀਨ ਹੁੰਦੀ ਆ, ਨਾ ਹੀ ਕੋਈ ਇਹਦੀ ਹਜੇ ਕੋਈ ਨਹੀਂ ਦਵਾਈ ਬਣੀ ਹੈਗੀ। ਇਹਦਾ ਇਲਾਜ ਇਹੀ ਹੁੰਦਾ, ਬਚਾਅ ਹੋਵੇ ਤੇ ਜਾਣਕਾਰੀ ਹੋਵੇ। ਸਭ ਤੋਂ ਪਹਿਲਾਂ ਆ ਜਾਂਦਾ ਗਾ, ਜੇ ਮੰਨ ਲਓ ਜਿਹੜਾ ਇਹ ਮੱਛਰ ਹੁੰਦਾ ਗਾ, ਇਹ ਚਾਰ ਕਿਸਮ ਦਾ ਮਲੇਰੀਆ ਹੁੰਦਾ ਗਾ। ਸਭ ਤੋਂ ਪਹਿਲਾਂ ਆ ਜਾਂਦਾ, ਜਿਵੇਂ ਮੰਨ ਲਓ ਪਲਾਜ਼ਮੋਡੀਅਮ ਵਾਈਵੈਕਸ ਹੁੰਦਾ ਗਾ, ਇੱਕ ਹੁੰਦਾ ਪਲਾਜ਼ਮੋਡੀਅਮ ਫੈਲਸੀਪੈਰਮ, ਇੱਕ ਹੁੰਦਾ ਪਲਾਜ਼ਮੋਡੀਅਮ ਮਲੇਰੀਆਈ, ਇੱਕ ਹੁੰਦਾ ਪਲਾਜ਼ਮੋਡੀਅਮ ਮਿਕਸਡ। ਸਭ ਤੋਂ ਇਹਦੇ 'ਚ ਖਤਰਨਾਕ ਹੁੰਦਾ ਜਿਹੜਾ ਪਲਾਜ਼ਮੋਡੀਅਮ ਫੈਲਸੀਪੈਰਮ ਹੁੰਦਾ ਗਾ। ਇਹ ਖਤਰਨਾਕ ਇੰਨਾ ਹੁੰਦਾ ਦੋਸਤੋ, ਇਹਦੇ 'ਚ ਮਰੀਜ਼ ਦੀ ਮੌਤ ਵੀ ਹੋ ਸਕਦੀ ਹੁੰਦੀ ਹੈਗੀ। ਸਭ ਤੋਂ ਵੱਧ ਇਹ ਹੁੰਦਾ ਹੁੰਦਾ ਗਾ। ਇਸ ਵਾਸਤੇ ਇਸ ਤੋਂ ਬਚਾਅ ਰੱਖਣਾ ਚਾਹੀਦਾ ਹੈਗਾ ਆਪਾਂ ਨੂੰ। ਜਾਣਕਾਰੀ ਇਹ ਹੁੰਦੀ ਹੈ ਦੋਸਤੋ, ਜਿਹੜਾ ਇਹ ਮਲੇਰੀਆ ਹੁੰਦਾ, ਇਹ ਜ਼ਿਆਦਾਤਰ ਮਾਦਾ ਐਨਾਫਿਲੀਜ਼ ਹੁੰਦਾ ਜਿਹੜਾ, ਇਹ ਇਹ ਖੜੇ ਪਾਣੀ ਤੇ ਆਪਦੇ ਅੰਡੇ ਦਿੰਦਾ ਹੈਗਾ। ਸਭ ਤੋਂ ਪਹਿਲਾਂ ਇਹ ਆਂਡਾ ਹੁੰਦਾ ਇਹਦਾ ਬਣਦਾ, ਫਿਰ ਇਹਦਾ ਲਾਰਵਾ ਬਣਦਾ, ਫਿਰ ਇਹਦਾ ਪਿਊਪਾ ਬਣਦਾ, ਫਿਰ ਇਹਦਾ ਮੱਛਰ ਬਣਦਾ ਹੈਗਾ। ਇਹ ਦਸ ਤੋਂ ਪੰਦਰਾਂ ਦਿਨ 'ਚ ਪੂਰਾ ਮੱਛਰ ਬਣ ਜਾਂਦਾ ਇਹ। ਇਸ ਵਾਸਤੇ ਜਿਹੜਾ ਖੜਾ ਪਾਣੀ ਹੁੰਦਾ ਆਲੇ ਦੁਆਲੇ ਆਪਣੇ, ਪਾਣੀ ਖੜਾ ਨਾ ਹੋਵੇ, ਇਹਦਾ ਧਿਆਨ ਰੱਖੋ। ਜਿਵੇਂ ਆਪਣੇ ਕੋਈ ਟੁੱਟੇ ਬਰਤਨ ਹੋ ਗਏ, ਆਪਾਂ ਸਿੱਟ ਦਿੰਦੇ ਹਾਂ, ਕੋਈ ਛੱਤ 'ਤੇ ਸਿੱਟ ਦਿੰਦੇ ਹਾਂ, ਉਹਦੇ 'ਚ ਪਾਣੀ ਖੜ੍ਹ ਜਾਂਦਾ ਹੈਗਾ, ਉਹ ਧਿਆਨ ਰੱਖੋ। ਹਫ਼ਤੇ ਵਿੱਚ ਇੱਕ ਦਿਨ ਜ਼ਰੂਰ ਨਿਗਾਹ ਮਾਰੋ ਇਹ ਚੀਜ਼ ਦੀ, ਕੋਈ ਦਿਨ ਚੁਣ ਲਓ ਹਫ਼ਤੇ 'ਚੋਂ ਇੱਕ ਦਿਨ ਵੀ ਆਪਾਂ ਬਰਤਨ ਆਪਦੇ ਸਾਫ਼ ਕਰਨੇ ਹੀ ਕਰਨੇ ਜਿੱਥੇ ਪਾਣੀ ਖੜ੍ਹ ਜਾਂਦਾ ਹੈਗਾ। ਜੇ ਮੰਨ ਲਓ ਕੂਲਰ ਹੋ ਗਏ, ਫਰਿੱਜਾਂ ਹੋ ਗਈਆਂ, ਪਿਛਲਾ ਟਾਪਾ ਹੁੰਦਾ ਫਰਿੱਜ ਦਾ, ਉਹਦੇ 'ਚ ਪਾਣੀ ਬਦਲ ਦਿਓ ਹਫ਼ਤੇ ਬਾਅਦ, ਹੈ ਨਾ।
ਦੂਸਰੀ ਗੱਲ, ਜਿੱਥੇ ਪਾਣੀ ਖੜਦਾ ਹੈਗਾ, ਮੰਨ ਲਓ ਕੋਈ ਨਿਕਾਸ ਨਹੀਂ ਪਾਣੀ ਦਾ ਨਿਕਲ ਨਹੀਂ ਰਿਹਾ ਉਹ, ਉਹਦੇ 'ਚ ਕੀ ਕਰਨਾ ਹੁੰਦਾ ਆਪਾਂ? ਤੁਸੀਂ ਜਾਂ ਤਾਂ ਇਹ ਕਰ ਸਕਦੇ ਹੋ ਵੀ ਕਾਲਾ ਤੇਲ ਹੁੰਦਾ ਜਿਹੜਾ ਆਪਣੇ ਆਮ, ਉਹ ਆਪਾਂ ਸਿੱਟ ਸਕਦੇ ਹਾਂਗੇ, ਉਹਦੇ ਨਾਲ ਮੱਛਰ ਨਹੀਂ ਬਣਦਾ ਉੱਤੇ। ਇੱਕ ਇਹਦੇ 'ਚ ਨਾ ਗਬੂਸ਼ੀਆ ਨਾਂ ਦੀ ਫਿਸ਼ ਹੁੰਦੀ ਹੈ, ਮੱਛੀ ਹੁੰਦੀ ਹੈ, ਜੋ ਇਹਦਾ ਲਾਰਵਾ ਖਾ ਜਾਂਦੀ ਹੈ ਮੱਛਰ ਨੂੰ, ਉਹ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ ਬਚਣ ਲਈ ਇਹਦੇ ਲਈ। ਦੂਸਰੀ ਗੱਲ ਆ ਜਾਂਦੀ ਹੈ, ਇਹਦੇ 'ਚ ਬਚਾਅ ਕੀ ਹੁੰਦਾ ਹੈਗਾ? ਆਪਾਂ ਇਹ ਕਰ ਸਕਦੇ ਹੁੰਦੇ ਹੈਗੇ ਹਨਾ ਵੀ ਪੂਰੀ ਬਾਂਹ ਦੇ ਕੱਪੜੇ ਪਾ ਕੇ ਪਾਓ ਰਾਤ ਨੂੰ, ਮੱਛਰ ਤੋਂ ਭਜਾਓ, ਕਰੀਮਾਂ ਹੁੰਦੀਆਂ, ਤੇਲ ਹੁੰਦੀਆਂ, ਉਹ ਵਰਤੋ, ਮੱਛਰਦਾਨੀ ਲਾਓ, ਪੱਖੇ ਥੱਲੇ ਪਾਓ, ਇਹ ਚੀਜ਼ਾਂ ਦਾ ਬਚਾਅ ਰੱਖੋ। ਇਸ ਵਾਸਤੇ ਇਹ ਤਰੀਕੇ ਹੁੰਦੇ ਜਿਹੜੇ ਜ਼ਰੂਰੀ ਹੁੰਦੇ ਹੈਗੇ ਹਨਾ ਇਹ। ਤੇ ਦੂਸਰੀ ਗੱਲ ਆ ਜਾਂਦੀ ਹੈਗੀ, ਪਰਹੇਜ਼ ਸਭ ਤੋਂ ਵੱਡੀ ਚੀਜ਼ ਹੈਗੀ। ਸਰਕਾਰੀ ਹਸਪਤਾਲ ਦੇ ਵਿੱਚ ਇਹਦਾ ਇਲਾਜ ਫ੍ਰੀ ਹੁੰਦਾ ਹੈਗਾ, ਜੇ ਕੋਈ ਨਹੀਂ ਕਰਾ ਸਕਦਾ ਪ੍ਰਾਈਵੇਟ, ਉਹ ਕਰਵਾ ਸਕਦੇ ਹੈਗੇ। ਜੇ ਕੋਈ ਮਾੜੀ ਮੋਟੀ ਵੀ ਇਹੋ ਜਿਹੀ ਸਮੱਸਿਆ ਲੱਗੇ ਤੁਹਾਨੂੰ, ਉਹ ਚੀਜ਼ ਦਾ ਹੱਲ ਕਰ ਸਕਦੇ ਹੁੰਦੇ ਤੁਸੀਂ ਨਾ, ਜਾ ਕੇ ਡਾਕਟਰ ਨਾਲ ਸਲਾਹ ਕਰੋ। ਬਾਕੀ ਦਸ ਤੋਂ ਪੰਦਰਾਂ ਦਿਨ ਇਹਦਾ ਬੁਖਾਰ ਰਹਿੰਦਾ ਹੈਗਾ, ਇਹਦਾ ਇਲਾਜ ਕਰਾਓ, ਟੈਸਟ ਕਰਾਓ, ਅਵੇਅਰਨੈਸ ਜ਼ਰੂਰੀ ਆ ਮਲੇਰੀਆ ਬਾਰੇ। ਇਹ ਮੋਟੀ ਮੋਟੀ ਜਾਣਕਾਰੀ ਸੀਗੀ। ਇਹੋ ਜਿਹੀ ਹੋਰ ਜਾਣਕਾਰੀ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।